ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਅਸੀਂ ਸਾਰੇ ਠੀਕ ਠਾਕ ਹਾਂ, ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਸੀ ਜੀ ਤੇ ਮੈਂ ਅੱਜ ਨਾ ਲੇਟ ਹੋ ਗਈ ਸੀ ਉੱਠਣ ਨੂੰ ਤੇ ਮੈਂ ਅਲਾਰਮ ਬੰਦ ਕਰਕੇ ਪੈ ਗਈ ਤੇ ਬਸ ਜਦੋਂ ਨੂੰ ਮੈਨੂੰ ਜਾਗ ਆਈ ਤੇ 5:22 ਹੋ ਗਏ ਸੀ। ਤੇ ਬਸ ਫਿਰ ਮੈਂ ਉੱਠ ਕੇ ਹੈ ਨਾ ਫਟਾਫਟ ਚਾਹ ਚੂਹ ਬਣਾਈ ਤੇ ਚਾਹ ਧਰ ਕੇ ਫਿਰ ਮੈਂ ਜਵਾਕਾਂ ਨੂੰ ਉਠਾਇਆ, ਸੁਨੇਹਾ ਨੂੰ, ਰਿਸ਼ੂ ਨੂੰ। ਮੈਂ ਕਿਹਾ ਵੀ ਟਾਈਮ ਬਹੁਤ ਹੋ ਗਿਆ। ਤੇ ਬਸ ਫਿਰ ਮੈਂ ਆਪਦਾ ਹੈ ਨਾ ਚਾਹ ਬਣਾ ਕੇ ਇਹਨਾਂ ਨੂੰ ਦਿੱਤੀ। ਚਾਹ ਚੂਹ ਪੀ ਕੇ ਬਸ ਅਸੀਂ ਲੱਗ ਗਏ ਸੀ ਕੰਮਾਂ ਕਾਰਾਂ 'ਤੇ। ਤੇ ਸੁਨੇਹਾ ਲੱਗ ਗਈ ਸੀ ਝਾੜੂ ਲਾਉਣ। ਤੇ ਕੱਲ੍ਹ ਹਨੇਰੀ ਆਈ ਸੀ, ਪੱਤੇ ਪੱਤੇ ਹੋ ਗਏ ਤੇ ਮੀਂਹ ਤਾਂ ਆਇਆ ਨਹੀਂ, ਬਸ ਬੱਦਲ ਜਿਹਾ ਹੋ ਕੇ ਹਟ ਜਾਂਦਾ ਤੇ ਹਵਾ ਜਿਹੀ ਚੱਲ ਪੈਂਦੀ ਤੇ ਅੰਦਰ ਸਾਰਾ ਹੈ ਨਾ ਪਿਆ ਝਾੜੂ ਪੋਚਾ ਕਰਨ ਵਾਲਾ। ਤੇ ਇੱਥੇ ਫਿਰ ਮੈਂ ਸਾਰਾ ਕੰਮ ਕਰਕੇ ਮੰਦਰੋਂ ਆ ਕੇ ਤੇ ਫਿਰ ਮੈਂ ਨਾਸ਼ਤਾ ਬਣਾਇਆ ਤੇ ਰਿਸ਼ੂ ਜਾ ਵੜਿਆ ਸੀ ਸਕੂਲ ਤੇ ਫਿਰ ਮੈਂ ਲੱਗ ਗਈ ਸੀ ਇੱਥੇ ਨਾਸ਼ਤਾ ਕਰਨ। ਤੇ ਮੈਂ ਹੈ ਨਾ ਬਸ ਅਚਾਰ ਤੇ ਚਾਹ ਲਈ ਸੀ ਤੇ ਬਸ ਫਿਰ ਮੈਂ ਨਾਸ਼ਤਾ ਕਰੂੰਗੀ। ਆ ਜਾਓ ਜੀ, ਤੁਸੀਂ ਵੀ ਕਰ ਲਓ ਨਾਸ਼ਤਾ। ਤੇ ਬਸ ਸੁਨੇਹਾ ਬੈਠੀ ਸੀ ਮੇਰੇ ਕੋਲੇ, ਅਸੀਂ ਗੱਲਾਂ ਕਰੀ ਜਾਂਦੇ ਸੀ ਨਾਲ ਨਾਲ ਤੇ ਬਾਹਰ ਦੇਖੀ ਜਾਂਦੇ ਸੀ ਮੌਸਮ। ਮੈਂ ਕਿਹਾ ਮੌਸਮ ਕਿਵੇਂ ਹੋਇਆ ਪਿਆ, ਵੀ ਬੱਦਲ ਜਿਹੇ ਹੋਏ ਪਏ ਆ, ਵੀ ਮੀਂਹ ਆਊਗਾ ਕਿ ਨਹੀਂ। ਤੇ ਬਸ ਫਿਰ ਮੈਂ ਨਾਸ਼ਤਾ ਕਰਕੇ ਤੇ ਇੱਥੇ ਫਿਰ ਮੈਂ ਆ ਗਈ ਸੀ ਰਸੋਈ ਦੇ ਵਿੱਚ। ਰਸੋਈ ਦੇ ਵਿੱਚ ਫਿਰ ਮੈਂ ਸਾਰਾ ਹੈ ਨਾ ਇੱਥੋਂ ਸੈਲਫ ਤੋਂ ਸਮਾਨ ਚੱਕੂੰਗੀ ਜਿਹੜਾ ਐਕਸਟਰਾ ਪਿਆ ਫਾਲਤੂ ਦਾ ਸਾਰਾ।
ਤੇ ਫਿਰ ਮੈਂ ਹੈ ਨਾ ਪ੍ਰਸ਼ਾਦ ਕੱਢਿਆ ਪਹਿਲਾਂ ਡੱਬੇ ਦੇ ਵਿੱਚੋਂ, ਕੌਲੀ 'ਚ ਕੱਢ ਕੇ, ਤੇ ਮੈਂ ਉਹਦੇ 'ਚ ਰੱਖਤਾ ਸੀ ਫਰਿੱਜ 'ਚ। ਮੈਂ ਕਿਹਾ ਕੀੜੀਆਂ ਚੜ੍ਹ ਜਾਂਦੀਆਂ ਬਾਹਰ ਤਾਂ। ਤੇ ਪ੍ਰਸ਼ਾਦ ਦੇ ਵਿੱਚ ਸਾਨੂੰ ਅਨਾਰ ਮਿਲੇ ਸੀ ਦੋ ਤੇ ਦੋ ਲੱਡੂ ਮਿਲੇ ਸੀ। ਤੇ ਬਸ ਫਿਰ ਮੈਂ ਇੱਥੋਂ ਲੱਗ ਗਈ ਸੀ ਸਮਾਨ ਚੱਕਣ, ਤੇ ਸਮਾਨ ਚੱਕ ਕੇ ਬਾਕੀ ਹੈ ਨਾ ਪਰਾਤ ਅੱਜ ਮੈਂ ਧੋਊਂਗੀ ਤੇ ਪਾਣੀ ਪਾਵਾਂਗੇ ਪਰਾਤ ਦੇ ਵਿੱਚ। ਮੈਂ ਤੀਜੇ ਚੌਥੇ ਦਿਨ ਧੋਈ ਦਿੰਦੀ, ਤੀਜੇ ਕੁ ਦਿਨ ਤਾਂ ਧੋਈ ਦਿੰਦੀ ਹਾਂ, ਤੇ ਤਵਾ ਤਾਂ ਮੈਂ ਰੋਜ਼ ਹੀ ਸਾਫ਼ ਕਰਦੀ ਹਾਂ। ਤੇ ਬਸ ਇੱਥੋਂ ਮੈਂ ਸਾਰੇ ਭਾਂਡੇ ਚੱਕੀ ਜਾਂਦੀ ਸੀ ਜਿਹੜੇ ਮਾਂਜਣ ਵਾਲੇ ਸੀ, ਤੇ ਸਾਰੇ ਮੈਂ ਇੱਕ ਸਾਈਡ ਰੈਕ 'ਚ ਇਕੱਠੇ ਕਰ ਦੂੰਗੀ ਭਾਂਡੇ। ਤੇ ਬਾਕੀ ਹੈ ਨਾ ਗੈਸ ਗੂਸ ਬਾਅਦ 'ਚ ਸਾਫ਼ ਕਰਾਂਗੇ ਭਾਂਡੇ ਭੁੰਡੇ ਮਾਂਜ ਕੇ, ਤੇ ਪਹਿਲਾਂ ਆਪਾਂ ਭਾਂਡੇ ਸਾਫ਼ ਕਰਾਂਗੇ। ਤੇ ਇੱਥੇ ਫਿਰ ਮੈਂ ਲੱਗ ਗਈ ਸੀ ਪਾਣੀ ਭਰਨ, ਪੀਣ ਵਾਲਾ ਰਹਿ ਗਿਆ ਸੀ ਮੇਰਾ ਪਾਣੀ। ਸੁਬਾਹ ਸੁਬਾਹ ਫਿਰ ਲੇਟ ਹੁੰਦੇ ਸੀ ਮੰਦਰ ਜਾਣ ਤੋਂ ਤੇ ਨਹਾਉਣਾ ਸੀ, ਫਿਰ ਮੈਂ ਪਾਣੀ ਪੀਣ ਵਾਲਾ ਨਹੀਂ ਭਰਿਆ, ਮੈਂ ਕਿਹਾ ਚੱਲ ਬਾਅਦ 'ਚ ਭਰ ਲੂੰਗੀ। ਤੇ ਇੱਥੇ ਨਾ ਬੱਦਲ ਬਹੁਤ ਹੀ ਜ਼ਿਆਦਾ ਹੋਇਆ ਪਿਆ ਸੀ, ਤੁਸੀਂ ਦੇਖ ਹੀ ਰਹੇ ਹੋ ਹੈ ਨਾ। ਤੇ ਫਿਰ ਮੈਂ ਇੱਥੇ ਮੋਟਰ ਛੱਡੀ ਤੇ ਮੈਂ ਫਟਾਫਟ ਪਾਣੀ ਭਰਿਆ ਪੀਣ ਵਾਲਾ, ਮੈਂ ਕਿਹਾ ਲਾਈਟ ਵੀ ਨਾ ਚਲੀ ਜਾਵੇ। ਤੇ ਕੱਲ੍ਹ ਵੀ ਲਾਈਟ ਦਾ ਬਹੁਤ ਕੱਟ ਲੱਗਿਆ ਸੀ, ਦੋ ਵਾਰ ਕੱਟ ਲੱਗਿਆ। ਤੇ ਫਿਰ ਇਸ ਕਰਕੇ ਮੈਂ ਕਿਹਾ ਵੀ ਪਾਣੀ ਆਪਾਂ ਭਰ ਕੇ ਤੇ ਬਰਫ਼ ਪਾ ਲਈਏ। ਤੇ ਹਵਾ ਦੇਖੋ ਜੀ ਚੱਲੀ ਜਾਂਦੀ ਆ, ਪੱਤੇ ਹਿੱਲੀ ਜਾਂਦੇ, ਤੁਹਾਨੂੰ ਦੀਂਹਦੇ ਹੀ ਹੋਣਗੇ। ਤੇ ਬਸ ਫਿਰ ਮੈਂ ਕੈਂਪਰ ਅੱਧਾ ਕੁ ਕਰਕੇ ਲਈ ਚੱਕ ਕੇ ਪਹਿਲਾਂ ਮੈਂ, ਤੇ ਜ਼ਿਆਦਾ ਭਰ ਕੇ ਮੈਥੋਂ ਚੱਕਿਆ ਨਹੀਂ ਜਾਂਦਾ, ਫਿਰ ਮੈਂ ਅੱਧਾ ਅੱਧਾ ਕਰਕੇ ਭਰ ਲੈਂਦੀ, ਅੱਧਾ ਬਾਲਟੀ ਪਾ ਲੈਂਦੀ, ਅੱਧਾ ਕੈਂਪਰ। ਫਿਰ ਮੈਂ ਬਰਫ਼ ਬੁਰਫ ਪਾ ਕੇ ਇਹਦੇ ਵਿੱਚ ਤੇ ਫਿਰ ਮੈਂ ਇੱਥੇ ਲੱਗ ਗਈ ਸੀ ਭਾਂਡੇ ਧੋਣ। ਮਾਂਜ ਤਾਂ ਮੈਂ ਦਿੱਤੇ ਸੀ ਤੇ ਫਿਰ ਮੈਨੂੰ ਯਾਦ ਆਇਆ ਵੀ ਲਾਈਟ ਨਾ ਵਗ ਜੇ, ਪਾਣੀ ਭਰਨ ਵਾਲਾ। ਫਿਰ ਮੈਂ ਭਾਂਡੇ ਮੈਂ ਕਿਹਾ ਆ ਕੇ ਧੋਨੀ ਹਾਂ, ਪਹਿਲਾਂ ਮੈਂ ਪਾਣੀ ਭਰ ਲਾਂ, ਕਿਉਂਕਿ ਲਾਈਟ ਦਾ ਕੋਈ ਭਰੋਸਾ ਨਹੀਂ ਹੈਗਾ, ਕਦੋਂ ਜਾ ਵੜੇ ਕਦੋਂ ਆ ਜੇ। ਤੇ ਫਿਰ ਬਸ ਮੈਂ ਇੱਥੇ ਫਿਰ ਭਾਂਡੇ ਧੋਣ ਲੱਗ ਗਈ ਸੀ। ਤੇ ਤੁਹਾਨੂੰ ਹੈ ਨਾ ਸਰਪ੍ਰਾਈਜ਼ ਵੀ ਇੱਕ ਦੇਣਾ ਬਹੁਤ ਜ਼ਰੂਰੀ, ਤੇ ਸਰਪ੍ਰਾਈਜ਼ ਤੁਹਾਨੂੰ ਇੱਕ ਦੋ ਦਿਨਾਂ 'ਚ ਮਿਲ ਜੂਗਾ। ਤੇ ਆਪਾਂ ਕੱਲ੍ਹ ਜਾਂ ਪਰਸੋਂ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਾਂਗੇ ਵੀ ਕੀ ਸਰਪ੍ਰਾਈਜ਼ ਆ। ਤੇ ਬਸ ਹੈ ਨਾ ਆਪਾਂ ਤਾਂ ਇਹੀ ਕਹਿੰਦੇ ਹਾਂ ਵੀ ਭਗਵਾਨ ਸਾਰਿਆਂ ਦੇ ਉੱਪਰ ਮਿਹਰ ਕਰੇ, ਜਿਹੜੇ ਵੀ ਕੋਈ ਮੰਨਤ ਮੰਗਦਾ ਉਹਦੀ ਪੂਰੀ ਹੋਵੇ। ਤੇ ਵਿਸ਼ਵਾਸ ਦੇ ਸਿਰ 'ਤੇ ਹੁੰਦਾ ਤੇ ਸਬਰ ਦੇ ਸਿਰ 'ਤੇ ਹੁੰਦੀ ਹੈ ਸਾਰੀ ਚੀਜ਼। ਤੇ ਬਸ ਇੱਥੇ ਫਿਰ ਮੈਂ ਭਾਂਡੇ ਸਾਫ਼ ਕਰ ਦੂੰਗੀ। ਤੇ ਭਾਂਡੇ ਸਾਫ਼ ਕਰਕੇ ਸਾਰੇ, ਅੱਜ ਤਾਂ ਥੋੜ੍ਹੇ ਸੀ ਭਾਂਡੇ ਤੇ ਬਾਹਲੇ ਹੈ ਨਹੀਂ ਸੀ, ਫਿਰ ਮੈਂ ਫਟਾਫਟ ਬਸ ਮੈਂ ਕਿਹਾ ਮਾਂਜਦਾ ਤੇ ਫਿਰ ਸੈਲਫ ਵਗੈਰਾ ਵੀ ਸਾਫ਼ ਕਰਨੀ ਹੈ ਮੈਂ। ਤੇ ਹਵਾ ਬਹੁਤ ਠੰਡੀ ਠੰਡੀ ਚੱਲਦੀ ਸੀ ਬਾਹਰ, ਤੇ ਬਾਹਰ ਦਿਲ ਕਰਦਾ ਸੀ ਬਹਿ ਜਾਈਏ ਹਵਾ 'ਚ। ਜੀ ਆਪਾਂ ਕੰਮ ਕਾਰ ਕਰ ਲਏ ਘਰ ਦੇ ਸਾਰੇ, ਹੈ ਨਾ। ਤੇ ਆਹ ਦੇਖੋ ਜੀ, ਮੈਂ ਕੱਲ੍ਹ ਨਾ ਤੁਹਾਨੂੰ ਮੈਂ ਸਾਰੀ ਸੈਲਫ ਨਾ ਸਾਫ਼ ਕੀਤੀ ਸੀ ਤੇ ਸਾਰਾ ਖਲਾਰਾ ਮੈਂ ਸਾਈਡ 'ਤੇ ਚੱਕਤਾ ਸੀ ਜਿਹੜਾ, ਤੇ ਸਾਈਡ 'ਤੇ ਸਮਾਨ ਕਰਤਾ ਸੀ ਸਾਰਾ ਸਾਫ਼। ਤੇ ਇੱਥੇ ਬੱਚਿਆਂ ਨੇ ਦੇਖੋ ਜੀ ਫਿਰ ਗੰਦ ਪਾਤਾ, ਐਂ ਕਰਦੇ ਆ ਇਹ। ਤੇ ਐਂ ਸੋਫੇ ਲਾਤੇ ਅਸੀਂ, ਦੇਖੋ ਜੀ, ਇੱਧਰ ਕੂਲਰ ਲਾ ਲਿਆ, ਇੱਧਰ ਡਰੈਸਿੰਗ ਟੇਬਲ ਲਾ ਲਿਆ, ਇੱਧਰ ਬੈੱਡ ਲਾਤੇ, ਇੱਧਰ ਟੇਬਲ ਲੱਗ ਗਿਆ। ਤੇ ਤੁਸੀਂ ਦੱਸਿਓ ਕਮੈਂਟ ਬਾਕਸ ਦੇ ਵਿੱਚ ਵੀ ਸਹੀ ਹੈ ਕਿ ਨਹੀਂ ਹੈਗੀ ਸੈਟਿੰਗ। ਤੇ ਆਹ ਪੱਖਾ ਹੀ ਹੋ ਗਿਆ ਸਾਡਾ ਖਰਾਬ, ਤੁਹਾਨੂੰ ਦਿਖਾਉਂਦੀ ਹਾਂ ਤੁਹਾਨੂੰ ਕੀ ਹੋ ਗਿਆ ਇਹਨੂੰ। ਆਹ ਸੁੱਚ ਫਰੀ ਹੋ ਗਈ, ਪਤਾ ਨਹੀਂ ਚੱਲਦੀ ਨਹੀਂ। ਦੇਖੋ, ਮੈਨੂੰ ਦਿਖਾਉਣਾ ਪੈਣਾ ਤੁਹਾਨੂੰ ਕੀ ਹੋ ਗਿਆ ਇਹਨੂੰ ਸੁੱਚ। ਤੇ ਮੌਸਮ ਦੇਖੋ ਜੀ ਕਿੰਨਾ ਵਧੀਆ ਹੋਇਆ।
ਬੱਦਲਵਾਈ ਹੋਈ ਪਈ ਆ। ਪਹਿਲਾਂ ਧੁੱਪ ਜਿਹੀ ਨਿਕਲ ਗਈ ਸੀ, ਹੁਣ ਵਧੀਆ ਹੋ ਗਿਆ ਮੌਸਮ, ਹਵਾ ਚੱਲਦੀ ਵਧੀਆ। ਆ ਸਾਈਕਲ ਵੀ ਸਾਈਡ ਤੇ ਕਰਨ ਆਈ ਰੱਖ ਜਾਂਦਾ ਰਿਸ਼ੂ ਬਸ ਸਾਈਕਲ ਵੀ। ਬਸ ਜੀ, ਹੁਣ ਮੇਰੇ ਕੰਮ ਕਾਰ ਤਾਂ ਹੋ ਗਏ ਪੂਰੇ, ਹਨਾ, ਹੋ ਗਿਆ ਸਾਫ। ਹੁਣ ਮੈਂ ਦਵਾਈ ਲੈਣੀ ਆ ਤੇ ਦਵਾਈ ਮੈਂ ਲੈਣੀ ਆ, ਦਵਾਈ ਲੈਣੀ ਆ ਆਪਾਂ। ਮੈਂ ਕੱਢਣੀ ਆ ਗੋਲੀ। ਜਾ ਹੋਰ ਠੀਕ ਆ ਜੀ, ਮੈਂ ਦਵਾਈ ਲੈ ਕੇ ਨਾ ਫਿਰ ਆਪਾਂ ਤੁਹਾਨੂੰ ਮਿਲਦੇ, ਠੀਕ ਆ, ਬਾਅਦ ਦੇ ਵਿੱਚ। ਫਿਰ ਮੈਂ ਇੱਥੇ ਆ ਗਈ ਸੀ ਸਾਰਾ ਕੰਮ ਕਾਰ ਕਰਕੇ ਤੇ ਮੈਂ ਪਹਿਲਾਂ ਰੈਸਟ ਕਰਨ ਲੱਗੀ ਸੀ। ਫਿਰ ਮੈਂ ਕਿਹਾ ਪਹਿਲਾਂ ਮੈਂ ਦਾਲ ਧਰ ਲਾਂ ਤੇ ਇੱਥੇ ਪਹਿਲਾਂ ਮੇਰੀ ਮੰਮੀ ਦਾ ਫੋਨ ਆ ਗਿਆ, ਉਹਦੇ ਨਾਲ ਗੱਲਾਂ ਗੁੱਲਾਂ ਕਰਕੇ ਤੇ ਫਿਰ ਮੈਂ ਕਿਹਾ ਉਹਨੇ ਕੱਟ ਤਾ, ਕਹਿੰਦੀ ਮੈਂ ਵੀ ਦਾਲ ਧਰਨੀ ਹੈ। ਮੈਂ ਕਿਹਾ ਮੈਂ ਵੀ ਧਰ ਹੀ ਦੇਵਾਂ। ਤੇ ਮੈਂ ਇੱਥੇ ਬਸ ਪਾਣੀ ਪਾ ਕੇ ਕੁੱਕਰ 'ਚ ਤੇ ਆਪਾਂ ਗੈਸ ਚਲਾ ਕੇ ਧਰ ਦਾਂਗੇ। ਤੇ ਉਹ ਤੋਂ ਬਾਅਦ ਫਿਰ ਮੈਂ ਹੈ ਨਾ ਜਿਹੜੀ ਦਾਲ ਸੀ ਉਹ ਚੱਕੀ, ਫਿਰ ਮੈਂ ਉਹ ਚੱਕ ਕੇ ਦਾਲ ਮੈਂ ਧਰੂੰਗੀ ਧੋਵੀਂ ਮੂੰਗੀ ਦੀ ਦਾਲ। ਤੇ ਮਸਰੀ ਤਾਂ ਮੈਂ ਪਾਉਂਦੀ ਨਹੀਂ ਵਿੱਚ, ਇਕੱਲੀ ਧੋਵੀਂ ਮੂੰਗੀ ਪਾ ਲੈਂਦੇ ਆਪਾਂ। ਤੇ ਮੁੜ ਕੇ ਬਸ ਫਿਰ ਮੈਂ ਇਹਨੂੰ ਢੱਕਤਾ ਸੀ ਕੁੱਕਰ ਨੂੰ ਤੇ ਉੱਤੇ ਪਤਾ ਨਹੀਂ ਕੀ ਲੱਗਿਆ ਸੀ ਕੁੱਕਰ 'ਤੇ, ਮਿੱਟੀ ਮੁੱਟੀ ਲੱਗ ਹੀ ਜਾਂਦੀ ਹੈ। ਫਿਰ ਮੈਂ ਕਿਹਾ ਚੱਲ ਧੋ ਕੇ ਚੰਗੀ ਤਰ੍ਹਾਂ ਫੇਰ ਹੀ ਉੱਤੇ ਦਿੰਦੀ ਹਾਂ ਕੁੱਕਰ 'ਤੇ। ਤੇ ਬਸ ਫਿਰ ਮੈਂ ਧੋ ਕੇ ਕੁੱਕਰ ਦੇ ਉੱਪਰ ਢੱਕਣ ਦੇ ਤਾ ਸੀ। ਫਿਰ ਮੈਂ ਦਾਲ ਚੁਗੂੰਗੀ ਹੁਣ ਤੇ ਦਾਲ ਮੈਂ ਬਸ ਧਰ ਲੂੰਗੀ। ਮੈਂ ਕਿਹਾ ਵੀ ਚੱਲ ਬੱਚੇ ਤਾਂ ਖਾਂਦੇ ਨਹੀਂ, ਕਹਿ ਦਿੰਦੇ ਵੀ ਵਧੀਆ ਨਹੀਂ ਲੱਗਦੀ। ਮੈਂ ਕਿਹਾ ਕੁਛ ਨਹੀਂ ਹੁੰਦਾ, ਵੀ ਖਾਣੀ ਤਾਂ ਹੈਗੀ ਆ ਹੁਣ। ਤੇ ਫਿਰ ਮੈਂ ਬਸ ਹੁਣ ਇਹਨੂੰ ਚੁੱਕ ਕੇ ਧਰ ਲੂੰਗੀ, ਪਹਿਲਾਂ ਭਿਉਂਗੀ ਇਹਨੂੰ, ਧੋਊਂਗੀ ਚੰਗੀ ਤਰ੍ਹਾਂ, ਵਾਸ਼ ਕਰਕੇ ਦੋ ਤਿੰਨ ਪਾਣੀ ਕੱਢ ਕੇ ਫਿਰ ਆਪਾਂ ਕੁੱਕਰ ਦੇ ਵਿੱਚ ਪਾਵਾਂਗੇ ਦਾਲ ਨੂੰ। ਤੇ ਬਸ ਫਿਰ ਮੈਂ ਹੁਣ ਦਾਲ ਹੈ ਨਾ ਦੇ ਪਹਿਲਾਂ ਮੈਂ ਅੱਧੀ ਕੁ ਕੌਲੀ ਪਾਈ ਸੀ ਥਾਲੀ ਦੇ ਵਿੱਚ, ਫਿਰ ਮੈਂ ਕਿਹਾ ਥੋੜ੍ਹੀ ਜਿਹੀ ਹੋਰ ਪਾ ਲੈਂਦੇ ਹਾਂ ਤੇ ਵੀ ਧਰ ਦਿੰਦੇ ਹਾਂ ਆਪਾਂ ਦਾਲ। ਤੇ ਬਸ ਫਿਰ ਮੈਂ ਇਹਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਤੇ ਧੋ ਕੇ ਚੰਗੀ ਤਰ੍ਹਾਂ ਵਾਸ਼ ਕਰਕੇ ਫਿਰ ਆਪਾਂ ਕੁੱਕਰ ਦੇ ਵਿੱਚ ਪਾ ਦਾਂਗੇ ਪਾਣੀ ਦੇ ਵਿੱਚ। ਪਾਣੀ ਉਦੋਂ ਨੂੰ ਗਰਮ ਹੋ ਜਾਊਗਾ, ਕਿਉਂਕਿ ਗੈਸ 'ਤੇ ਤਾਂ ਇੰਨਾ ਟਾਈਮ ਲੱਗਦਾ ਨਹੀਂ ਤੇ ਫਟਾਫਟ ਪਾਣੀ ਗਰਮ ਹੋ ਜਾਂਦਾ, ਕਿਉਂਕਿ ਥੋੜ੍ਹਾ ਹੀ ਪਾਣੀ ਪਾਇਆ ਸੀ ਮੈਂ, 3 ਕੁ ਗਲਾਸ ਹੀ ਪਾਏ ਸੀ। ਮੈਂ ਕਿਹਾ ਜ਼ਿਆਦਾ ਪਾਣੀ 'ਚ ਨਾ ਫਿਰ ਘੁਲ ਜਾਂਦੀ ਹੈ ਦਾਲ ਵਾਲੀ, ਨਾਲੇ ਪਾਣੀ ਬਾਹਰ ਨਿਕਲਣ ਲੱਗ ਜਾਂਦਾ। ਤੇ ਬਸ ਫਿਰ ਮੈਂ ਦਾਲ ਪਾ ਲਈ ਸੀ ਸਾਰੀ ਡੱਬੇ ਦੇ ਵਿੱਚ, ਇਹ 'ਚ ਪਾ ਕੇ ਉਹਨੂੰ ਧੋ ਲਾਂਗੇ ਹੁਣ। ਤੇ ਧੋ ਕੇ ਫਿਰ ਮੈਂ ਕੁੱਕਰ ਦੇ ਵਿੱਚ ਪਾ ਦੂੰਗੀ ਸਾਰੀ ਦਾਲ। ਤੇ ਦੋ ਤਿੰਨ ਪਾਣੀ ਧੋ ਕੇ ਬਸ ਫਿਰ ਮੈਂ ਲੂਣ ਮਿਰਚ ਪਾ ਦੂੰਗੀ, ਘਿਓ ਪਾ ਕੇ ਤੇ।
ਤੇ ਬਸ ਇੱਥੇ ਫਿਰ ਮੈਂ ਦਾਲ ਨੂੰ ਧੋ ਲੂੰਗੀ। ਧੋ ਕੇ ਤੇ ਮੈਂ ਪਾਤੀ ਸੀ ਦਾਲ, ਬਸ ਲੂਣ ਮਿਰਚ ਪਾ ਦੂੰਗੀ ਹੁਣ ਆਪਦੇ ਹਿਸਾਬ ਦੇ ਅਨੁਸਾਰ, ਵੀ ਘੱਟ ਵੱਧ ਜਿੰਨਾ ਵੀ ਤੁਸੀਂ ਖਾਂਦੇ ਹੋ ਉਨਾ ਕੁ ਪਾ ਲਓ। ਤੇ ਬਸ ਫਿਰ ਮੈਂ ਲੂਣ ਮਿਰਚ ਸਾਰਾ ਪਾ ਕੇ, ਲੂਣ ਮਿਰਚ ਹਲਦੀ ਤਿੰਨੋਂ ਚੀਜ਼ਾਂ ਹੀ ਪਾਉਂਦੀ ਹੁੰਦੀ ਹਾਂ ਮੈਂ, ਕਿਉਂਕਿ ਮਸਾਲਾ ਤਾਂ ਹੈ ਨਹੀਂ ਗਾ, ਮੁੱਕਿਆ ਪਿਆ ਮਸਾਲਾ। ਤੇ ਮੇਰੀ ਸਲਾਹ ਨਾ ਐਂ ਆ ਵੀ ਘਰੇ ਲਿਆ ਕੇ ਆਪਾਂ ਮਸਾਲਾ ਪੀਹ ਲਈਏ, ਜਿਵੇਂ ਧਨੀਆ ਹੋਇਆ, ਸੁੱਕੇ ਜਿਹੜੇ ਮਸਾਲੇ ਹੁੰਦੇ ਆ, ਤੇ ਵੱਡੀ ਇਲਾਇਚੀ ਹੋਈ ਹੈ ਨਾ, ਕਾਲੀਆਂ ਮਿਰਚਾਂ ਹੋਈਆਂ, ਲੌਂਗ, ਦਾਲਚੀਨੀ ਤੇ ਮੇਥੀ ਦਾਣਾ, ਵਾਹਵਾ ਕੁਛ ਹੁੰਦਾ, ਤੇ ਹਿੰਗ ਹੁੰਗ ਸਾਰਾ ਕੁਛ ਲਿਆ ਕੇ ਆਪਾਂ ਘਰੇ ਮਸਾਲੇ ਤਿਆਰ ਕਰ ਲਾਂਗੇ। ਤੇ ਜੀਰਾ ਜੂਰਾ ਪਾ ਕੇ ਰਗੜ ਕੇ ਸਾਰਾ ਇੱਕੋ ਜਿਹਾ ਹੈ ਨਾ ਫਿਰ ਰੱਖ ਲਾਂਗੇ। ਤੇ ਕਿਉਂਕਿ ਜਿਹੜੇ ਪੀਸੇ ਪਸਾਏ ਮਸਾਲੇ ਹੁੰਦੇ ਉਹਨਾਂ ਦੇ ਵਿੱਚ ਮਿਲਾਵਟਾਂ ਵੀ ਹੁੰਦੀਆਂ। ਤੇ ਅੱਗੇ ਤਾਂ ਨਾ ਜਿਹੜੇ ਮਸਾਲੇ ਹੁੰਦੇ ਸੀ ਗਰਮ, ਉਹਨਾਂ ਦੇ ਵਿੱਚ ਨਾ ਦੂਰੋਂ ਹੀ ਸਮੈਲ ਆਉਂਦੀ ਹੁੰਦੀ ਸੀ ਵੀ ਹਾਂ ਇਹ ਗਰਮ ਮਸਾਲਾ। ਤੇ ਹੁਣ ਤਾਂ ਉਹ ਸਮੈਲ ਹੈ ਹੀ ਨਹੀਂ ਮਸਾਲਿਆਂ ਦੇ ਵਿੱਚ, ਪਤਾ ਨਹੀਂ ਕਿਹੋ ਜਿਹੇ ਮਸਾਲੇ ਹੁੰਦੇ ਆ। ਤੇ ਤਾਂ ਕਰਕੇ ਮੈਂ ਕਿਹਾ ਵੀ ਆਪਾਂ ਘਰੇ ਪੀਹ ਲਾਂਗੇ, ਤੇ ਮੈਂ ਲਿਆਉਂਗੀ ਥੋੜ੍ਹੇ ਥੋੜ੍ਹੇ ਮਸਾਲੇ ਸਾਰੇ ਲਿਆ ਕੇ, ਫਿਰ ਆਪਾਂ ਘਰੇ ਪੀਹ ਕੇ ਰੱਖਾਂਗੇ। ਤੇ ਬਸ ਫਿਰ ਮੈਂ ਕੁੱਕਰ ਦਾ ਢੱਕਣ ਲਾਤਾ ਸੀ ਤੇ ਘਿਓ ਪਾ ਕੇ ਵਿੱਚ, ਮੈਂ ਕਿਹਾ ਦਾਲ ਨਿਕਲੇ ਨਾ। ਘਿਓ ਜਾਂ ਤੇਲ ਸਰ੍ਹੋਂ ਦਾ ਜਾਂ ਰਿਫੈਂਡ ਕੁਛ ਵੀ ਪਾ ਸਕਦੇ ਤੁਸੀਂ ਤਿੰਨਾਂ ਦੇ ਵਿੱਚੋਂ। ਤੇ ਬਸ ਥੋੜ੍ਹਾ ਜਿਹਾ ਪਾ ਦੇਵੇ, ਇੱਕ ਦੋ ਚਮਚੇ, ਉਹਦੇ ਨਾਲ ਫਿਰ ਦਾਲ ਜਿਹੜੀ ਹੁੰਦੀ ਆਪਣੀ ਉਹ ਬਾਹਰ ਨਹੀਂ ਨਿਕਲਦਾ ਪਾਣੀ ਦਾਲ ਦਾ। ਤੇ ਬਸ ਫਿਰ ਮੈਂ ਇੱਥੇ ਦਾਲ ਧਰਤੀ ਸੀ, ਤੇ ਦਾਲ ਧਰ ਕੇ ਤੇ ਫਿਰ ਮੈਂ ਨਾ ਪਾਣੀ ਪੀ ਕੇ ਤੇ ਮੈਂ ਜਾ ਵੜੀ ਸੀ ਪਾਣੀ ਪੀਣ, ਤੇ ਕੈਮਰਾ ਔਨ ਹੀ ਰਹਿ ਗਿਆ ਸੀ ਮੈਥੋਂ। ਤੇ ਬਸ ਫਿਰ ਮੈਂ ਪਾਣੀ ਪੀ ਕੇ ਆ ਗਈ ਸੀ, ਪੱਖੇ ਥੱਲੇ ਬਹਿ ਕੇ ਪੀ ਪੀ ਕੇ ਆਈ, ਕਿਉਂਕਿ ਖੜ੍ਹ ਕੇ ਪਾਣੀ ਪੀਣਾ ਨਹੀਂ ਚਾਹੀਦਾ। ਤੇ ਪਾਣੀ ਪੀ ਕੇ ਫਿਰ ਮੈਂ ਇੱਥੇ ਲੱਗ ਗਈ ਸੀ ਚਾਹ ਧਰਨ। ਤੇ ਚਾਹ ਇਹ 10 ਵਜੇ ਵਾਲੀ ਚਾਹ, ਤੇ 11 ਵੱਜ ਗਏ ਸੀ ਹੁਣ ਤਾਂ ਮੈਨੂੰ, ਤੇ 10 ਵਾਲੀ ਚਾਹ ਹੁਣ ਇਹ। ਤੇ ਕਿਉਂਕਿ ਮੇਰੀ ਮੰਮੀ ਦਾ ਫੋਨ ਆਇਆ ਸੀ, ਮੈਂ ਗੱਲਾਂ ਗੁੱਲਾਂ ਕਰਦੇ ਟਾਈਮ ਲੱਗ ਗਿਆ ਤੇ ਪਤਾ ਨਹੀਂ ਲੱਗਿਆ। ਤੇ ਬਸ ਫਿਰ ਮੈਂ ਹੈ ਨਾ ਥੋੜ੍ਹੀ ਜਿਹੀ ਆਪਦੇ ਜੋਗੀ ਚਾਹ ਬਣਾਉਂਗੀ। ਤੇ ਇਕੱਲੇ ਜਣੇ ਦੇ ਜਦੋਂ ਆਪਾਂ ਚਾਹ ਬਣਾਉਂਦੇ ਹਾਂ ਨਾ, ਉਦੋਂ ਮਿੱਠਾ ਵੱਧ ਪੈ ਹੀ ਜਾਂਦਾ, ਤੇ ਦੋ ਜਣਿਆਂ ਦੀ ਅੱਡ ਗੱਲ ਹੁੰਦੀ ਹੈ।
ਤੇ ਬਸ ਫਿਰ ਮੈਂ ਇਹਦੇ ਵਿੱਚ ਚਾਹ ਤੇ ਮਿੱਠਾ ਪਾ ਕੇ, ਤੇ ਚਾਹ ਪੱਤੀ ਵੀ ਮੈਂ ਦੇਖ ਰਹੀ ਸੀ, ਡੱਬਾ ਖਾਲੀ ਹੋਇਆ ਪਿਆ ਸੀ, ਇਹ 'ਚ ਪਾਉਣ ਵਾਲੀ ਹੈ ਚਾਹ ਪੱਤੀ ਹੋਰ, ਤੇ ਮੈਂ ਕਿਹਾ ਚੱਲ ਬਾਅਦ 'ਚ ਪਾਉਂਗੀ। ਮੈਂ ਕਿਹਾ ਚੱਲ ਇੰਨੀ ਕੁ ਪਾ ਦਿੰਦੀ ਜਿੰਨੀ ਕੁ ਹੈਗੀ ਆ। ਤੇ ਬਸ ਉਹ ਤੋਂ ਬਾਅਦ ਫਿਰ ਮੈਂ ਦੁੱਧ ਲੈਣ ਲੱਗ ਗਈ ਸੀ ਫਰਿੱਜ ਦੇ ਵਿੱਚੋਂ ਕੱਢਣ। ਮੈਂ ਕਿਹਾ ਦੁੱਧ ਆਪਾਂ ਕੱਢ ਕੇ ਤੇ ਵੀ ਪਾ ਦਈਏ। ਤੇ ਮੈਂ ਗੈਸ ਚਲਾਇਆ ਨਹੀਂ, ਤੇ ਮੇਰਾ ਦਿਮਾਗ ਨਾ ਹੁਣ ਐਂ ਬਸ ਟੈਨਸ਼ਨ ਨਾਲ ਹੋਇਆ ਪਿਆ ਖਰਾਬ। ਗੈਸ ਮੈਂ ਚਲਾਇਆ ਨਹੀਂ, ਚਾਹ ਧਰਤੀ ਉੱਪਰ। ਤੇ ਫਿਰ ਮੈਂ ਨਾ ਇੱਧਰ ਲੱਗ ਗਈ ਸੀ ਪਰਾਤ ਸਾਫ਼ ਕਰਨ, ਕਿਉਂਕਿ ਪਰਾਤ ਦੇ ਵਿੱਚ ਆਪਾਂ ਸੁਬਾਹ ਦਾ ਪਾਣੀ ਪਾਇਆ ਸੀ, ਚਕਲਾ ਵੇਲਣਾ ਸੀ, ਤੇ ਉਹ ਮੈਂ ਲੱਗ ਗਈ ਸੀ। ਮੈਂ ਕਿਹਾ ਚੱਲ ਹੁਣ ਉਦੋਂ ਨੂੰ ਚਾਹ ਉਬਲੂਗੀ, ਤੇ ਮੈਂ ਕਿਹਾ ਵੀ ਆਪਾਂ ਉਦੋਂ ਨੂੰ ਪਰਾਤ ਸਾਫ਼ ਕਰ ਦਈਏ। ਤੇ ਬਸ ਹੁਣ ਮੈਂ ਚਕਲਾ ਵੇਲਣਾ ਮਾਂਜ ਦੂੰਗੀ। ਤੇ ਚਕਲਾ ਵੇਲਣਾ ਪਹਿਲਾਂ ਮੈਂ ਇੱਥੇ ਖੜ੍ਹਾ ਕਰਤਾ, ਮੈਂ ਕਿਹਾ ਚੱਲ ਪਾਣੀ ਜਿਹਾ ਨਿਚੜ ਜੂ ਸਾਰਾ, ਤੇ ਫਿਰ ਮੈਂ ਪਰਾਤ ਸਾਫ਼ ਕਰਨ ਲੱਗ ਗਈ ਸੀ। ਤੇ ਪਰਾਤ ਸਾਫ਼ ਕਰਕੇ ਆਪਾਂ ਬਾਹਰ ਰੱਖ ਦਾਂਗੇ ਧੁੱਪੇ, ਤੇ ਬਸ ਸੁੱਕ ਜੂਗੀ ਫਿਰ ਇੰਨੇ। ਤੇ ਬਸ ਫਿਰ ਮੈਂ ਹੁਣ ਪਰਾਤ 'ਚ ਚੰਗੀ ਤਰ੍ਹਾਂ ਮੈਂ ਆਟਾ ਜਿਹੜਾ ਹੁੰਦਾ ਉਹ ਸਾਰਾ ਉਹ ਹੋ ਗਿਆ ਸੀ ਵੀ ਉਗਲ ਗਿਆ ਸੀ। ਉਗਲ ਕੇ ਕਹਿੰਦੇ, ਪਤਾ ਨਹੀਂ ਕੀ ਕਹਿੰਦੇ ਆ, ਸਾਡੇ ਤਾਂ ਉਗਲ ਗਿਆ ਕਹਿੰਦੇ ਹੁੰਦੇ ਆ ਵੀ ਜਿਹੜਾ ਆਟਾ ਹੁੰਦਾ ਸੁੱਕਾ ਉਹ ਗਿੱਲਾ ਹੋ ਕੇ ਸਾਰਾ ਹੈ ਨਾ ਵੀ ਲਹਿ ਜਾਂਦਾ ਪਰਾਤ ਦੇ ਨਾਲ, ਉਹਨੂੰ ਉਗਲਣਾ ਕਹਿੰਦੇ ਆ। ਤੇ ਬਸ ਫਿਰ ਮੈਂ ਇਹਨੂੰ ਸਾਫ਼ ਕਰਕੇ ਸਟੀਲ ਬੁਰਸ਼ ਮਾਰ ਦੂੰਗੀ ਚੰਗੀ ਤਰ੍ਹਾਂ, ਉਹਦੇ ਨਾਲ ਸਾਬਣ ਨਾਲ ਮਾਂਜ ਕੇ ਤੇ ਧੋ ਦੂੰਗੀ। ਤੇ ਪਹਿਲਾਂ ਤਾਂ ਦੇਖੋ ਜੀ ਮੀਂਹ ਆ ਗਿਆ ਸੀ ਹੈ ਨਾ, ਤੇ ਬਾਅਦ ਦੇ ਵਿੱਚ ਜਦੋਂ ਮੀਂਹ ਮਾੜਾ ਜਿਹਾ ਕਣੀਆਂ ਡਿੱਗੀਆਂ ਤੇ ਨਾਲ ਹੀ ਧੁੱਪ ਕੱਢਤੀ। ਇਹੋ ਜਿਹਾ ਰੱਬ ਹੋਇਆ ਪਿਆ, ਤੇ ਮੀਂਹ ਤਾਂ ਪਾਉਂਦਾ ਹੀ ਨਹੀਂ ਹੈਗਾ, ਬਸ ਗੁੰਮਸ ਜਿਹੀ ਕਰ ਦਿੰਦਾ ਜਾਂ ਹਵਾ ਚਲਾ ਦਿੰਦਾ, ਕਣੀਆਂ ਜਿਹੀ ਕਰ ਦਿੰਦਾ। ਮੇਰੇ ਅਨਾਰ ਬੰਦ ਹੈ ਜੀ, ਤੇ ਆਪਾਂ ਦਵਾਈ ਖਾਂਦੇ, ਇਸ ਕਰਕੇ ਮੈਂ ਅਨਾਰ ਖਾਣਾ ਨਹੀਂ। ਮੈਂ ਰਿਸ਼ੂ ਨੂੰ ਕਿਹਾ ਤੁਸੀਂ ਦੋਨੋਂ ਜਣੇ ਖਾ ਲਿਓ ਅਨਾਰ ਤੇ ਸੁਨੇਹਾ ਵੀ ਦੋ ਮਿਲੇ ਅਨਾਰ ਹੈ ਨਾ, ਮੈਂ ਲੱਡੂ ਖਾ ਲੂੰਗੀ ਚੱਲ। ਤੇ ਪਰਸੋਂ ਵੀ ਅਨਾਰ ਮਿਲਿਆ ਸੀ ਰਿਸ਼ੂ ਨੂੰ, ਉਹ ਕਾਫੀ ਵੱਡਾ ਸੀ, ਉਹ ਫਿਰ ਇਹਨਾਂ ਨੇ ਅੱਧਾ ਅੱਧਾ ਕਰ ਲਿਆ ਸੀ, ਹਾਫ ਕਰਕੇ ਖਾ ਲਿਆ ਸੀ। ਤੇ ਅੱਜ ਛੋਟੇ ਆ, ਅੱਜ ਦੋ ਮਿਲੇ ਆ। ਬਸ ਜੀ ਹੁਣ ਮੈਂ ਚਾਹ ਪਾਉਂਗੀ, ਚਾਹ ਪਾਉਣ ਲੱਗੀ ਹਾਂ। ਭਾਂਡੇ ਕੱਢਣ ਵਾਲੇ ਪਏ ਆ ਟੋਕਰੇ 'ਚ।
ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਵੀ ਕਿੰਨਾ ਕਿੰਨਾ ਦੇ ਮੀਂਹ ਪਿਆ, ਕਿੰਨਾ ਦੇ ਨਹੀਂ ਪਿਆ। ਸਾਡੇ ਤਾਂ ਹਜੇ ਤੱਕ ਮੀਂਹ ਆਇਆ ਨਹੀਂ, ਬੱਦਲਵਾਈ ਹੋ ਕੇ ਹਟ ਜਾਂਦੀ ਹੈ। ਤੇ ਬਸ ਜੀ, ਹੁਣ ਮੈਂ ਚਾਹ ਪੀਣ ਲੱਗੀ ਹਾਂ ਤੇ ਇੱਥੇ ਹੀ ਕਰਾਂਗੇ ਆਪਾਂ ਵੀਡੀਓ the and. ਤੇ ਅੱਜ ਦੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ ਆ, ਮੌਜ ਪਿੰਡਾਂ ਦੀ ਚੈਨਲ ਦਾ ਨਾਮ ਹੈ, ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸੋਹਣੇ ਸੋਹਣੇ ਕਰਿਓ ਕਮੈਂਟ। ਤੇ ਕੱਲ੍ਹ ਵਾਲੀ ਨਵੀਂ ਵੀਡੀਓ ਦੇ ਵਿੱਚ ਮਿਲਾਂਗੇ ਆਪਾਂ। ਤੇ ਅੱਜ ਦਾ ਵਲੋਗ ਇੱਥੇ ਐਂਡ ਕਰਦੇ ਹਾਂ, ਠੀਕ ਹੈ ਜੀ। ਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਵਲੋਗ ਦੇ ਵਿੱਚ, ਤੇ ਧੰਨਵਾਦ ਜੀ।